ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਵਿਨਰ ਬਾਰੇ ਤੇ ਕਿਹੜੀਆਂ ਲੋਟਰੀਆਂ ਨਵੀਆਂ ਚੱਲ ਰਹੀਆਂ ਪੰਜਾਬ ਸਰਕਾਰ ਦੀਆਂ, ਸਿੱਕਮ ਸਟੇਟ ਦੀਆਂ ਤੇ ਨਾਗਾਲੈਂਡ ਸਟੇਟ ਦੀਆਂ। ਸਭ ਤੋਂ ਪਹਿਲਾਂ ਆਪਾਂ ਦੀਵਾਲੀ ਬੰਪਰ ਦੇ ਵਿਨਰ ਬਾਰੇ ਦੱਸ ਦਿੰਦੇ ਆ। ਇਹਨਾਂ ਨੂੰ ਲੱਗਾ ਸੀਗਾ ਜੀ ਗਿਆਰਾਂ ਕਰੋੜ ਰੁਪਏ ਦਾ ਇਨਾਮ। ਇਹ ਰਾਜਸਥਾਨ ਦੇ ਰਹਿਣ ਵਾਲੇ ਸੀਗੇ, ਪਰ ਇਹਨੀ ਟਿਕਟ ਜਿਹੜੀ ਸੀਗੀ ਬਠਿੰਡੇ ਸ਼ਹਿਰ ਤੋਂ ਆ ਕੇ ਖਰੀਦੀ ਸੀਗੀ। ਹੁਣ ਕਈ ਦੁਕਾਨਦਾਰ ਨੂੰ ਇਹ ਨੰਬਰ ਨਹੀਂ ਲਿਖਾਉਂਦੇ, ਪਰ ਇਹ ਬੰਦੇ ਨੇ ਨੰਬਰ ਲਿਖਾਇਆ ਸੀਗਾ। ਦੁਕਾਨਦਾਰ ਕਿਉਂ ਨਹੀਂ ਕਹਿ ਰਿਹਾ ਸੀਗਾ ਇਹ ਬੰਦਾ ਨੰਬਰ ਨਹੀਂ ਦੇ ਗਿਆ, ਉਹਦਾ ਤੁਹਾਨੂੰ ਮੈਂ ਰੀਜ਼ਨ ਦੱਸਦਾ। ਤਿੰਨ ਚਾਰ ਦਿਨਾਂ ਬਾਅਦ ਇਹ ਬੰਦਾ ਲੱਭਿਆ ਸੀਗਾ, ਕਿਉਂਕਿ ਉਹਨਾਂ ਦੀ ਗੱਲ ਹੋ ਗਈ ਸੀਗੀ ਫੋਨ ਤੇ। ਉਹ ਕਿਉਂ ਕਹਿ ਰਿਹਾ ਸੀਗਾ ਦੁਕਾਨਦਾਰ ਵਾਲਾ ਇਹ ਨੰਬਰ ਨਹੀਂ ਲਿਖਾ ਕੇ ਗਿਆ? ਕਿਉਂਕਿ ਪ੍ਰਾਈਵੇਸੀ ਹੁੰਦੀ ਆ। ਤੁਹਾਨੂੰ ਵੀ ਇਹੀ ਕਹਿਣਾ ਹੁੰਦਾ, ਨੰਬਰ ਲਿਖਾ ਦਿਆ ਕਰੋ ਜਦੋਂ ਵੀ ਤੁਸੀਂ ਲੋਟਰੀ ਜਿੱਤਦੇ ਆ, ਕਿਸੇ ਨੂੰ ਨਾ ਦੱਸੋ, ਕਿਉਂਕਿ ਦੁਨੀਆਦਾਰੀ ਬਹੁਤ ਖਰਾਬ ਚੱਲ ਰਹੀ ਹੈ ਇਸ ਵਾਰ। ਤੁਹਾਨੂੰ ਵੀ ਪਤਾ ਹੈ ਕੀ ਮਾਹੌਲ ਚੱਲ ਰਿਹਾ ਹੈ ਇੰਡੀਆ 'ਚ। ਇਸ ਕਰਕੇ ਕਹਿੰਦਾ ਹੁੰਦਾ, ਜਦੋਂ ਵੀ ਤੁਸੀਂ ਲੋਟਰੀ ਜਿੱਤਦੇ ਆ, ਭਾਵੇਂ ਨਕਾਬ ਪਾ ਲਓ ਮੂੰਹ ਤੇ, ਕਿਸੇ ਨੂੰ ਨਾ ਦੱਸੋ ਸਾਨੂੰ ਲੋਟਰੀ ਲੱਗੀ ਆ, ਕਿਉਂਕਿ ਲੋਟਰੀ ਲੱਗਣ ਤੋਂ ਬਾਅਦ ਤੁਹਾਨੂੰ ਲੋਕ ਪਰੇਸ਼ਾਨ ਕਰਨਗੇ। ਇਹ ਬੰਦੇ ਨੂੰ ਵੀ ਬਹੁਤ ਲੋਕ ਪਰੇਸ਼ਾਨ ਕਰ ਰਹੇ ਆ ਕਿ ਸਾਨੂੰ ਪੈਸੇ ਦੇ, ਫਰੋਡ ਕਾਲ ਵਾਲੇ ਇਹਨੂੰ ਫੋਨ ਕਰ ਰਹੇ ਆ, ਤੁਹਾਡੀ ਲੋਟਰੀ ਲੱਗੀ ਆ, ਸਭ ਤੋਂ ਪਹਿਲਾਂ ਸਾਨੂੰ ਟੈਕਸ ਦਿਓ ਇੰਨਾ ਪੇ, ਕਿਉਂਕਿ ਲੋਟਰੀ ਜਿੱਤਣ ਤੇ ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ ਪੈਂਦਾ, ਕਲੇਮ ਫਾਰਮ ਵੀ ਫ੍ਰੀ ਹੁੰਦਾ ਆ। ਹੁਣ ਇਹ ਜਿਹੜੀ ਆ ਲੜਕੀ ਆ, ਇਹਨਾਂ ਨੂੰ ਤਿੰਨ ਕਰੋੜ ਰੁਪਏ ਦਾ ਇਨਾਮ ਲੱਗਿਆ ਸੀਗਾ ਲੁਧਿਆਣੇ ਤੋਂ। ਹੁਣ ਤੁਸੀਂ ਦੇਖਦੇ ਹੋ ਉਹਦੇ ਹੱਥ 'ਚ ਕਿਹੜੀ ਆ, ਉਹ ਪ੍ਰੂਫ ਫੋਟੋ ਫੜੀ ਹੋਈ ਆ, ਉਹਦੀ ਅਸਲੀ ਟਿਕਟ ਨਹੀਂ ਹੈਗੀ। ਉਹ ਕਿਉਂ ਫੜੀ ਆ? ਜਦੋਂ ਤੱਕ ਸਬਮਿਟ ਨਹੀਂ ਹੁੰਦੀ ਟਿਕਟ, ਸਰਕਾਰ ਨੂੰ ਨਹੀਂ ਪਹੁੰਚਦੀ ਟਿਕਟ, ਉਦੋਂ ਤੱਕ ਪੈਸੇ ਨਹੀਂ ਮਿਲਣੇ। ਉਹਨੇ ਇਹਦੇ ਹੱਥ 'ਚ ਤੁਸੀਂ ਦੇਖੋ ਫੋਟੋ ਕਾਪੀ ਫੜੀ ਹੋਈ ਹੋਆ। ਜਦੋਂ ਤੱਕ ਜਮ੍ਹਾਂ ਹੋਊਗੀ ਸਰਕਾਰ ਨੂੰ ਟਿਕਟ, ਹੁਣ ਦੇਖੋ ਇਹਨੇ ਜਮ੍ਹਾਂ ਕਰਾਤੀ ਆ, ਹੁਣ ਇਹਨੂੰ ਪੈਸੇ ਮਿਲ ਜਾਣੇ ਇਹਦੇ ਬੈਂਕ ਅਕਾਊਂਟ 'ਚ, ਟੈਕਸ ਕੱਟ ਕੇ ਇਹਨੂੰ ਪੈਸੇ ਮਿਲ ਜਾਣੇ ਆ। ਲੋਟਰੀ ਪਾਓ, ਖੇਡੋ ਲੋਟਰੀ, ਵਧੀਆ ਆ, ਪਰ ਜਾਣਕਾਰੀ ਜ਼ਰੂਰ ਰੱਖੋ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਹੈ, ਟੈਕਸ ਕਿੰਨਾ ਕੱਟ ਹੋਣਾ ਆ, ਠੀਕ ਆ ਜੀ, ਸਾਰੀਆਂ ਗੱਲਾਂ ਦਾ ਖਿਆਲ ਰੱਖੋ। ਹੁਣ ਗਿਆਰਾਂ ਕਰੋੜ ਵਾਲਾ ਜਿਹੜਾ ਆ, ਉਹਦੇ ਪਿੱਛੇ ਕਈ ਲੋਕ ਪਏ ਹੋਏ, ਸਾਨੂੰ ਪੈਸੇ ਦੇ ਦੇ, ਟੈਕਸ ਕੱਟ ਹੋਣਾ ਆ, ਇਹ ਉਹ ਸਾਰਾ ਕੁਝ ਉਹਨੂੰ ਕਹਿ ਰਹੇ ਆ। ਉਹ ਬੰਦਾ ਆਪਣੇ ਘਰ ਨੂੰ ਜਿੰਦਾ ਲਾ ਕੇ ਕਦੇ ਚਲੇ ਗਿਆ। ਇਸ ਕਰਕੇ ਕਹਿੰਦਾ ਨਾ ਤੁਹਾਨੂੰ, ਜਦੋਂ ਵੀ ਤੁਸੀਂ ਲੋਟਰੀ ਜਿੱਤਦੇ ਹੁੰਦੇ ਆ, ਕਿਸੇ ਨੂੰ ਨਾ ਦੱਸੋ ਅਸੀਂ ਲੋਟਰੀ ਜਿੱਤਦੇ ਆ, ਜਿੱਤੀ ਆ, ਕਿਸੇ ਨੂੰ ਕੋਈ ਨਾ ਦੱਸੋ, ਇਹਦੇ ਵਿੱਚ ਤੁਹਾਡਾ ਹੀ ਫਾਇਦਾ ਆ। ਹੁਣ ਆਪਾਂ ਲੋਟਰੀ ਬਾਰੇ ਗੱਲਬਾਤ ਕਰ ਲੈਂਦੇ, ਕਿਹੜੀਆਂ ਲੋਟਰੀਆਂ ਚੱਲ ਰਹੀਆਂ। ਇਹ ਲੋਟਰੀ ਜਿਹੜੀ ਚੱਲੀ ਆ ਪੰਜਾਬ ਸਰਕਾਰ ਦੀ ਚੱਲੀ ਆ, ਵੀਹ ਰੁਪਏ ਦੀ ਟਿਕਟ ਆ, ਗਿਆਰਾਂ ਲੱਖ ਰੁਪਏ ਦਾ ਇਨਾਮ ਹੈ ਇਹਦਾ। ਇਹਦਾ ਇੱਕ ਡਰਾ ਹੋ ਚੁੱਕਿਆ ਹੈ, ਦੂਸਰਾ ਨਿਕਲਣਾ ਆ। ਫਿਰ ਆ ਗਈ ਜੀ ਸੌ ਰੁਪਏ ਦੀ, ਇਹਦੇ ਵਿੱਚ ਜਿਹੜਾ ਪੰਤਾਲੀ ਲੱਖ ਰੁਪਏ ਦਾ ਇਨਾਮ ਆ, ਦੂਸਰਾ ਪੰਜ ਲੱਖ ਰੁਪਏ ਦਾ ਆ। ਫਿਰ ਆ ਗਈ ਦੋ ਸੌ ਰੁਪਏ ਦੀ, ਇਹਦਾ ਛੇ ਤਰੀਕ ਨੂੰ ਡਰਾ ਨਿਕਲਣ ਜਾ ਰਿਹਾ, ਡੇਢ ਕਰੋੜ ਰੁਪਏ ਦਾ ਪਹਿਲਾ ਪ੍ਰਾਈਜ਼ ਹੈ ਗਰੰਟਡ, ਦੂਸਰਾ ਦਸ ਲੱਖ ਦਾ, ਤੀਸਰਾ ਪੰਜ ਲੱਖ ਦਾ। ਇਹ ਲੋਟਰੀ ਜਿਹੜੀ ਆ ਬਾਰਾਂ ਮਹੀਨਿਆਂ 'ਚ ਬਾਰਾਂ ਕਰੋੜਪਤੀ ਬਣਾਉਂਦੀ ਆ। ਇਹਦੇ ਵਿੱਚ ਲੱਖਪਤੀ ਵੀ ਬਣ ਜਾਂਦੇ ਆ, ਦਸ ਲੱਖ, ਪੰਜ ਲੱਖ, ਇਹ ਵੀ ਵਿਕੀਆਂ ਡੇਟਾ 'ਚ ਹੋ ਜਾਂਦੇ ਕਦੇ ਕਦੇ। ਤੁਸੀਂ ਵੀ ਇਹ ਲੋਟਰੀ 'ਚ ਖਰੀਦ ਸਕਦੇ ਹੋ। ਦੋ ਸੌ ਰੁਪਏ ਡੇਢ ਕਰੋੜ ਰੁਪਏ ਦਾ ਇਨਾਮ ਆ, ਪੰਜ ਲੱਖ ਦੀ ਸਕੀਮ ਹੁੰਦੀ ਆ। ਫਿਰ ਆ ਗਿਆ Lohri bumper, ਪੰਜ ਸੌ 'ਚ ਦਸ ਕਰੋੜ ਰੁਪਏ ਦਾ ਇਨਾਮ ਨਿਕਲ ਜਾ ਰਿਹਾ, ਦੂਸਰਾ ਇਨਾਮ ਇੱਕ ਕਰੋੜ ਦਾ, ਚੌਥਾ ਇਨਾਮ ਹੈਗਾ ਜੀ ਦਸ ਲੱਖ ਦੇ ਅੱਠ ਪ੍ਰਾਈਜ਼। ਪੰਜਵਾਂ ਇਨਾਮ ਹੈਗਾ ਜੀ ਪੰਜ ਲੱਖ ਦੇ ਅੱਠ ਪ੍ਰਾਈਜ਼, ਤੇ ਹੋਰ ਵੀ ਬਹੁਤ ਸਾਰੇ ਇਹਦੇ ਵਿੱਚ ਛੋਟੇ ਪ੍ਰਾਈਜ਼ ਆ। ਦੋ ਸੀਰੀਜ਼ਾਂ ਆ, ਏ ਔਰ ਬੀ। ਸੋਲਾਂ ਲੱਖ ਦੀ ਸਕੀਮ ਆ। ਸੋਲਾਂ ਲੱਖ ਵਿੱਚੋਂ ਚਾਹੇ ਦੋ ਲੱਖ ਵਿਕੇ, ਚਾਹੇ ਪੰਜ ਲੱਖ ਵਿਕੇ, ਸਰਕਾਰ ਨੂੰ ਪਹਿਲਾ ਪ੍ਰਾਈਜ਼ ਦਸ ਕਰੋੜ ਰੁਪਏ ਦਾ ਵਿਕੀ ਹੋਈਆਂ ਟਿਕਟਾਂ ਵਿੱਚੋਂ ਕੱਢਣਾ ਪੈਣਾ ਆ। ਔਰ ਛੇ ਵਜੇ ਡਰਾ ਹੈ, ਸਾਢੇ ਪੰਜ ਵਜੇ ਤੱਕ ਟਿਕਟ ਕਲੋਜ਼ ਹੋ ਜਾਂਦੀ ਆ। ਉਸ ਤੋਂ ਬਾਅਦ ਸਰਕਾਰ ਨੇ ਗਿਣਨੀ ਹੁੰਦੀ ਆ ਸਾਡੀ ਕਿਹੜੀ ਟਿਕਟ ਵਿਕੀ ਆ, ਕਿਹੜੀ ਨਹੀਂ ਵਿਕੀ ਆ। ਲੋਟਰੀ ਤੁਸੀਂ ਵੀ ਖੇਡੋ ਲਿਮਟ ਦੇ ਹਿਸਾਬ ਨਾਲ, ਇੱਕ ਖਰੀਦ ਲਓ, ਦੋ ਖਰੀਦ ਲਓ, ਮਹੀਨੇ 'ਚ ਇੱਕ ਅੱਧੀ ਟਿਕਟ ਜ਼ਰੂਰ ਖਰੀਦ ਲਿਆ ਕਰੋ, ਕਿਉਂਕਿ ਪਤਾ ਨਹੀਂ ਹੁੰਦਾ ਕਿਸਮਤ ਕਦੋਂ ਜਾਗ ਪਵੇ। ਹੁਣ ਇਹਦੇ ਵਿੱਚ ਪੰਜ ਸੌ ਰੁਪਏ 'ਚ ਦਸ ਕਰੋੜ ਰੁਪਏ ਦਾ ਇਨਾਮ ਆ। ਨਿੱਕਾ ਨਾ ਨਿੱਕਾ ਨਾ, ਕਿਸੇ ਦੀ ਸਿਫਾਰਿਸ਼ ਨਹੀਂ ਛੱਲਣੀ। ਜੇ ਤੁਹਾਨੂੰ ਕੋਈ ਡਾਊਟ ਹੁੰਦਾ ਆ, ਮਸ਼ੀਨ ਦੀ ਸੈਟਿੰਗ ਹੈ, ਲੁਧਿਆਣੇ ਜਾਓ, ਖੁਦ ਮਸ਼ੀਨ ਘੁਮਾਓ। ਅਸੀਂ ਖੁਦ ਲੋਟਰੀ ਖਰੀਦਦੇ ਆ, ਕਿਉਂਕਿ ਸਾਨੂੰ ਜਾਣਕਾਰੀ ਆ ਲੋਟਰੀ ਬਾਰੇ। ਕਿੱਦਾਂ ਖਰੀਦਦੇ ਆ? ਦੁਕਾਨ ਤੇ ਜਾਣਾ, ਟਿਕਟ ਖਰੀਦਣੀ ਆ, ਖਰੀਦ ਕੇ ਘਰ ਲਿਆਉਣੀ ਆ, ਸੰਭਾਲ ਕੇ ਰੱਖਣੀ ਆ। ਰਿਜ਼ਲਟ ਕਿੱਦਾਂ ਬਣਾਉਣਾ ਉਹਦਾ, ਉਹ ਵੀ ਮੈਨੂੰ ਪਤਾ ਆ। ਇਸ ਕਰਕੇ ਤੁਹਾਨੂੰ ਕਹਿਣਾ YouTube channel ਨੂੰ ਸਬਸਕ੍ਰਾਈਬ ਕਰ ਲਓ, ਸਾਰੀ ਜਾਣਕਾਰੀ ਤੁਹਾਨੂੰ ਇਸ YouTube channel ਤੇ ਮਿਲ ਜਾਣੀ ਆ। ਠੀਕ ਹੈ ਜੀ। ਜਦੋਂ ਰਿਜ਼ਲਟ ਆਉਣਾ, ਚੈੱਕ ਕਰਨਾ, ਜੇ ਸਾਡੀ ਲੋਟਰੀ ਲੱਗੀ ਆ ਤਾਂ ਅਸੀਂ ਦੁਕਾਨ ਤੇ ਜਾਣਾ ਆ, ਟਿਕਟ ਦੇਣੀ ਆ ਉਹਨੂੰ, ਟਿਕਟ ਦੇ ਕੇ ਆਪਣਾ ਪ੍ਰਾਈਜ਼ ਲੈਣਾ ਆ। ਵੱਡੇ ਜਿਹੜੇ ਪ੍ਰਾਈਜ਼ ਹੁੰਦੇ ਦਸ ਹਜ਼ਾਰ ਤੋਂ ਉੱਪਰ, ਉਹਦੇ ਉੱਤੇ ਟੈਕਸ ਲੱਗਦਾ ਆ। ਠੀਕ ਹੈ ਜੀ। ਟੈਕਸ ਲੱਗ ਕੇ ਉਹ ਪੈਸੇ ਮਿਲ ਜਾਂਦੇ ਆ, ਕਲੇਮ ਹੋਣਾ ਆ ਉਹ। ਦਸ ਹਜ਼ਾਰ ਤੋਂ ਜਿਹੜੇ ਥੱਲੇ ਪ੍ਰਾਈਜ਼ ਹੁੰਦੇ ਆ ਤਾਂ ਕੋਈ ਟੈਕਸ ਨਹੀਂ। ਸੇਲਰ ਨੂੰ ਟਿਕਟ ਦੇਣੀ ਆ ਤੇ ਪੈਸੇ ਲੈਣੇ ਆ। ਸੇਲਰ ਜਿਹੜਾ ਤੁਹਾਡੇ ਇਨਾਮ ਦੀ ਕੋਈ ਕਟੌਤੀ ਨਹੀਂ ਕਰ ਸਕਦਾ। ਤੇ WhatsApp ਤੇ ਟਿਕਟ ਨਹੀਂ ਖਰੀਦਣੀ, ਫਰੋਡ ਹੀ ਹੋਣਾ ਤੁਹਾਡੇ ਨਾਲ, ਨਹੀਂ ਨਕਲੀ ਟਿਕਟਾਂ ਵੇਚਣੀਆਂ ਆ। ਠੀਕ ਹੈ ਜੀ। ਵੀਡੀਓ ਦੇਖੋ ਕਿਸੇ ਦੀ ਮਰਜ਼ੀ, ਵੀਡੀਓ ਵਿੱਚ ਆਪਣਾ ਨੰਬਰ ਨਹੀਂ ਦੇਣਾ ਤੁਸੀਂ। ਔਰ ਤੁਸੀਂ ਮੇਰੀ ਵੀਡੀਓ ਦੇਖੋ, ਇਹ ਤੁਸੀਂ ਲੋਟਰੀ ਖਰੀਦ ਰਹੇ ਹੋ, ਤੁਸੀਂ ਵਿੱਚ ਨੰਬਰ ਸੈਂਡ ਕਰ ਦੇਣਾ, ਔਰ ਜਿਹੜੇ ਫਰਾਡ ਕਰਨਾ ਉਹਨੇ ਤੁਹਾਨੂੰ ਫੋਨ ਕਰ ਦੇਣਾ। ਤੁਸੀਂ ਆਹ ਵੀਡੀਓ ਦੇਖੀ ਸੀਗੀ, ਉਹਦੇ ਵਿੱਚ ਕਮੈਂਟ ਕੀਤਾ ਸੀਗਾ ਤੁਹਾਨੂੰ ਲੋਟਰੀ ਚਾਹੀਦੀ ਹੈ, ਤੁਸੀਂ ਕਹਿਣਾ ਹਾਂ। ਉਹਨੇ WhatsApp ਤੇ ਤੁਸੀਂ ਉਹਨੂੰ ਮੈਸੇਜ ਕਰ ਦੇਣਾ, ਉਹਨੇ ਤੁਹਾਨੂੰ ਮੈਸੇਜ ਕਰ ਦੇਣਾ, ਤੁਸੀਂ ਪੈਸੇ ਪਾ ਦੇਣੇ, ਤੁਹਾਡੇ ਨਾਲ ਫਰਾਡ ਹੋ ਜਾਣਾ। ਇਸ ਕਰਕੇ ਕਹਿਣਾ ਟਿਕਟ ਖਰੀਦੋ, ਦੁਕਾਨ ਤੋਂ ਜਾ ਕੇ ਖਰੀਦੋ, ਸੰਭਾਲ ਕੇ ਰੱਖੋ। ਇਨਾਮ ਜਿਹੜਾ ਟਿਕਟ ਦੇ ਉੱਤੇ ਮਿਲਣਾ ਆ। ਤੇ ਬਾਕੀ YouTube channel ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।